ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਗੁਰੂ, ਗੁਰੂ ਹੈ ਬਾਣੀ। ਪੰਥ ਬਚਾਓ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਬਿੰਦ ਸਿੰਘ ਲੌਂਗੋਵਾਲ ਦੇ ਪਿਓ ਦੀ ਨਹੀਂ ਆ, ਠੀਕ ਆ ਨਾ, ਕਿ ਇੱਥੇ ਆਣ ਕੇ ਕਿਹਨੂੰ ਡੱਕ ਦੋਗਾ। ਬੇਅਦਬੀਆਂ ਵੀ ਤੁਸੀਂ ਕਰੋ, ਠੀਕ ਆ, ਤੇ ਇਹਦਾ ਮਤਲਬ ਵੀ ਸਿੱਖ ਸੰਗਤ ਆਣ ਕੇ ਤੁਹਾਨੂੰ ਸਵਾਲ ਵੀ ਨਾ ਪੁੱਛੇ। ਉਹ ਵਾਹ ਓਏ ਪੁੱਤਰਾ, ਤੁਹਾਡੇ ਵਿੱਚ ਦਮ ਹੈਗਾ ਤੇ ਰੋਕ ਕੇ ਵਿਖਾਇਓ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨਹੀਂ, ਸ਼ਰਮ ਲਾਈ ਕਮੇਟੀ ਬਣ ਗਈ ਹੈ, ਮੈਂ ਸਮਝਦਾ।
ਇਕਤਾਲੀ ਦਿਨ ਹਿਸਾਬ ਨਹੀਂ ਦੇ ਪਾਏ, ਕਿਆ ਲੱਗਦਾ ਕਿ ਇਹ ਤਿੰਨ ਘੰਟੇ ਚਾਰ ਘੰਟੇ ਮੋਰਚਾ ਲਾ ਕੇ ਹਿਸਾਬ ਦਿੱਤਾ ਜਾ ਸਕਦਾ?
ਵੀਰ ਜੀ, ਗੱਲ ਇਸ ਤਰ੍ਹਾਂ ਵਾ ਕਿ ਗੱਲ ਤਿੰਨ ਚਾਰ ਘੰਟਾ ਮੋਰਚਾ ਲਾਏ ਦੀ ਨਹੀਂ, ਗੱਲ ਇਹਨਾਂ ਦੀ ਵੰਗਾਰ ਦੀ ਆ।
ਇੱਕ ਗੱਲ ਬੜੀ ਚੁਭਵੀਂ ਵੀ ਆ, ਲੇਕਿਨ ਸ਼ਾਇਦ ਤੁਹਾਨੂੰ ਠੀਕ ਵੀ ਨਾ ਲੱਗੇ। ਸੁਖਜੀਤ ਸਿੰਘ ਖੋਸਾ ਜੀ ਇੱਕ ਪੋਸਟ ਪਾਉਂਦੇ ਨੇ, ਮੇਰਾ ਅੱਜ ਤੋਂ ਬਾਅਦ ਫਲਾਣੇ ਬੰਦ ਸਿੰਘ ਨਾਲ ਕੋਈ ਵਾਸਤਾ ਨਹੀਂ। ਕਿਆ ਲੱਗਦਾ ਹੈ ਕਿ ਆਪਾਂ ਖੁਦ ਮਜ਼ਾਕ ਨਹੀਂ ਬਣਾ ਰਹੇ? ਇਸੇ ਚੀਜ਼ ਦਾ ਲੱਗਦਾ ਨਹੀਂ ਉਹ ਫਾਇਦਾ ਵੀ ਚੁੱਕਦੇ ਨੇ?
ਵੀਰ ਜੀ, ਗੱਲ ਇਸ ਤਰ੍ਹਾਂ ਵਾ ਕਿ ਜੇ ਅੱਜ ਇਹਨਾਂ ਦੇ ਡਾਂਗਾਂ ਪਈਆਂ ਨਾ, ਇਹਦੀ ਵਜ੍ਹਾ ਹੀ ਇਹੀ ਆ ਕਿ ਇਹਨਾਂ ਦੀ ਆਪ ਉਤਰੀਆਂ ਚੁਸਤ ਚਲਾਕੀਆਂ। ਇਹ ਮੈਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੰਦਿਆਂ ਨੂੰ ਇੰਨੀ ਸ਼ਰਮ ਨਹੀਂ ਆ ਵੀ ਜਿਹੜੇ ਦਾਲ ਗੁਰੂ ਨਾਨਕ ਦੀ ਗੁਰੂ ਘਰ ਦੇ ਲੰਗਰ ਦੀ ਇੱਕ ਚਪੜਾਸੀ ਤੋਂ ਲੈ ਕੇ ਜੱਜ ਲੈਵਲ ਦਾ ਬੰਦਾ ਵੀ ਸ਼ਰਧਾ ਨਾਲ ਕੇ ਚੌਂਕੜਾ ਮਾਰ ਕੇ ਖਾਂਦਾ ਨਾ, ਆਪਣੀ ਅੱਖੀ ਵੇਖੇ ਨੇ ਦਵਿੰਦਰ ਸਿੰਘ ਨੇ ਉਸੇ ਦਾਲ ਨੂੰ ਦੇਸੀ ਘਿਓ ਦੇ ਤੜਕੇ ਲਾ ਕੇ ਇਹ ਹੋਟਲਾਂ ਦੇ ਵਿੱਚ ਬਹਿ ਕੇ ਉੱਥੇ ਮੰਜਿਆਂ ਤੇ ਬਹਿ ਕੇ ਉੱਪਰ ਖਾਂਦੇ ਨੇ। ਕੀ ਗੱਲਾਂ ਨੂੰ ਸ਼ਰਮ ਨਹੀਂ ਆਉਂਦੀ? ਹਕੀਕਤ ਗੱਲ ਦੱਸਾਂ ਤੁਹਾਨੂੰ ਮੈਂ, ਇੱਕ ਸਿਆਣੇ ਕਹਿੰਦੇ ਨੇ ਕਿ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਨ, ਹੱਡ ਗਾਲਣ, ਮੱਤ ਮਾਰਨ ਤੇ ਕੰਮ ਨਾ ਕਰਨ ਦੇਣ। ਇਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਅਹੁਦੇਦਾਰਾਂ ਦੀਆਂ ਮੇਰੇ ਖਿਆਲ ਅੱਜ ਮੱਤਾਂ ਮਲੀਨ ਹੋ ਗਈਆਂ ਨੇ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਕਹਿੰਦੇ ਸਾਨੂੰ ਪੁਲਿਸ ਦੀ ਜ਼ਰੂਰਤ ਨਹੀਂ, ਪੁਲਿਸ ਤੋਂ ਕੋਈ ਵੀ ਕਾਰਵਾਈ ਕਰਵਾਉਣ ਦੀ ਜ਼ਰੂਰਤ ਨਹੀਂ। ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਕਿ ਮਾਮਲੇ ਦਰਜ ਕੀਤੇ ਗਏ। ਤੀਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਉਹ ਜਾ ਕੇ ਤੇ ਖੁਦ ਮੰਗ ਪੱਤਰ ਦੇ ਰਹੇ ਨੇ ਕਿ ਸਾਡੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ ਉਹਨੂੰ ਰੱਦ ਕੀਤੀ ਜਾ ਰਹੀ। ਕਿਆ ਲੱਗਦਾ ਕਿਸ ਤਰ੍ਹਾਂ ਇਹਦੀ ਪੋਲਿਟਿਕਸ ਖੇਲੀ ਜਾ ਰਹੀ, ਕੀ ਇਹ ਚੱਕਰ ਚੱਲ ਰਿਹਾ ਸਾਰਾ ਇਹ 'ਚ?
ਗੋਬਿੰਦ ਸਿੰਘ ਲੌਂਗੋਵਾਲ ਨਾ ਬੌਂਦਲ ਗਿਆ ਮੇਰੇ ਹਿਸਾਬ ਨਾਲ ਵੀਰੇ। ਇਹਨਾਂ ਨੇ ਨਾ ਕਿਤੇ ਨਾ ਕਿਤੇ ਡੇਰਾ ਸਾਧ ਦਾ ਸੱਚਾ ਸੌਦੇ ਨਾਲ ਬਹਿ ਕੇ ਚਾਵਾ ਪਾਣੀਆਂ ਪੀਤੀਆਂ ਵਾ ਵੀਰ ਮੇਰੇ, ਜੂਠਾ ਤੇ ਫਿਰ ਤੈਨੂੰ ਪਤਾ ਕਿਤੇ ਨਾ ਕਿਤੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਾਸਕ ਫੋਰਸ ਅਤੇ ਸਿੱਖ ਜਥੇਬੰਦੀਆਂ ਵਿੱਚ ਹੋਏ ਟਕਰਾਵ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਵੱਲੋਂ ਕਿਹਾ ਗਿਆ ਸੀਗਾ ਕਿ ਕਿਸੇ ਵੀ ਵਿਅਕਤੀ ਨੂੰ ਜਿਹੜਾ ਆ ਉਹ ਸ਼੍ਰੋਮਣੀ ਕਮੇਟੀ ਦੇ ਕੰਪਲੈਕਸ ਦੇ ਲਾਗੇ ਵੀ ਕਿਸੇ ਨੂੰ ਮੋਰਚਾ ਨਹੀਂ ਲਾਉਣ ਦਿੱਤਾ ਜਾਵੇਗਾ। ਉਸ ਚੀਜ਼ ਨੂੰ ਐਕਸੈਪਟ ਕਰਦੇ ਹੋਏ ਭਾਈ ਰਣਜੀਤ ਸਿੰਘ, ਜੋ ਕਿ ਸਾਬਕਾ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਅੱਜ ਜਿਹੜਾ ਆ ਮੋਰਚਾ ਲਗਾਇਆ ਗਿਆ ਔਰ ਕਿਹਾ ਗਿਆ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਹਿਸਾਬ ਲੈ ਕਿਸੇ ਵੀ ਹੱਦ ਵਿੱਚ ਲਿੱਤਾ ਜਾਏਗਾ।
ਵੀਰ ਦਵਿੰਦਰ ਜੀ ਸਾਡਾ ਮੌਜੂਦ ਨੇ। ਦਵਿੰਦਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਦਵਿੰਦਰ ਵੀਰ ਜੀ, ਲਗਾਤਾਰ ਚੌਵੀ ਤਰੀਕ ਨੂੰ ਜਿਹੜਾ ਸੀਗਾ ਇੱਥੇ ਜੋ ਸਿੱਖ ਜਥੇਬੰਦੀਆਂ ਦੇ ਨਾਲ ਹੋਇਆ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦਾ ਇੱਕ ਬਿਆਨ ਆਉਂਦਾ ਕਿ ਕਿਸੇ ਨੂੰ ਵੀ ਜਿਹੜਾ ਕੰਪਲੈਕਸ ਦੇ ਵਿੱਚ ਨਾ ਤਾਂ ਮੋਰਚਾ ਲਾਉਣ ਦਿੱਤਾ ਜਾਏਗਾ, ਨਾ ਹੀ ਕੋਈ ਪ੍ਰੋਟੈਸਟ ਕਰਨ ਦਿੱਤਾ ਜਾਏਗਾ। ਕਿਸ ਤਰ੍ਹਾਂ ਵੇਖਦੇ ਹੋ ਔਰ ਅੱਜ ਜਿਹੜਾ ਮੋਰਚਾ ਲਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਮਾਮਲੇ?
ਵੀਰ ਜੀ, ਸਭ ਤੋਂ ਪਹਿਲਾਂ ਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਬਿੰਦ ਸਿੰਘ ਲੌਂਗੋਵਾਲ ਦੇ ਪਿਓ ਦੀ ਨਹੀਂ ਆ, ਠੀਕ ਆ ਨਾ, ਕਿ ਇੱਥੇ ਆਣ ਕੇ ਕਿਹਨੂੰ ਡੱਕ ਦੋਗਾ। ਬੇਅਦਬੀਆਂ ਵੀ ਤੁਸੀਂ ਕਰੋ, ਠੀਕ ਆ, ਤੇ ਇਹਦਾ ਮਤਲਬ ਵੀ ਸਿੱਖ ਸੰਗਤ ਆਣ ਕੇ ਤੁਹਾਨੂੰ ਸਵਾਲ ਵੀ ਨਾ ਪੁੱਛੇ, ਉਹ ਵਾਹ ਓਏ ਪੁੱਤਰਾ, ਠੀਕ ਆ ਨਾ। ਇਹ ਇਹਨੂੰ ਇਹਨਾਂ ਨੂੰ ਆਦਤਾਂ ਪਈਆਂ ਨੇ ਮਤਲਬ ਉਧਰ ਦੇ ਜਾ ਕੇ ਨਾ ਵੋਟਾਂ ਮੰਗਣ ਦੀਆਂ, ਜਿਹਦੇ ਕਰਕੇ ਇਹਨੂੰ ਕੁਰਸੀ ਮਿਲੀ ਨਹੀਂ ਤੇ ਕੁਰਸੀ ਦੇ ਕਾਬਲ ਹੈਗਾ ਹੀ ਇਹ, ਠੀਕ ਆ ਨਾ। ਇਹਨਾਂ ਦੇ ਚੰਗੇ ਭਾਗ ਨੇ। ਨੰਬਰ ਦੋ, ਮੈਂ ਕਹਿੰਦਾ ਵਾਂ ਜਿਹੜਾ ਅੱਜ ਭਾਈ ਸਾਹਿਬ ਨੇ ਵੰਗਾਰਿਆ ਸੀ ਨਾ, ਉਹ ਭਾਵੇਂ ਪ੍ਰਸ਼ਾਸਨ ਹੋਵੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਚਾਹੇ ਉਹ ਅਕਾਲ ਤਖਤ ਦਾ ਜਥੇਦਾਰ ਵੀ ਸੀ, ਉਹਨੂੰ ਕਿਹਾ ਵੀ ਮਿੱਤਰਾ ਜੇ ਤੁਹਾਡੇ ਵਿੱਚ ਦਮ ਹੈਗਾ ਤੇ ਰੋਕ ਕੇ ਵਿਖਾਇਓ। ਪਰ ਮੈਂ ਸਮਝਦਾ ਵਾਂ ਅੱਜ ਸਾਰੇ ਹੀ, ਮੈਂ ਇੱਕ ਚੀਜ਼ ਮੇਰੇ ਵੇਖਣ ਚ ਆਂਡੀ ਸੀ ਕਿ ਅੱਜ ਉਹੀ ਪੁਲਿਸ ਆ, ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਉਹ ਤੁਸੀਂ ਫਿਰ ਗਰੀਬ ਨੂੰ ਡਰਾਉਂਦੇ ਹੋ, ਹਨਾ। ਅੱਜ ਉਹੀ ਪ੍ਰਸ਼ਾਸਨ ਸੀ ਜਦੋਂ ਅਸੀਂ ਪਹਿਲੇ ਦਿਨ ਮੋਰਚਾ ਲਾਉਣ ਆਏ ਹਨਾ, ਮੈਨੂੰ ਪਤਾ ਸੀ ਕਿ ਸਾਨੂੰ ਦਰਬਾਰ ਸਾਹਿਬ ਮੱਥਾ ਤੱਕ ਟੇਕ ਨਹੀਂ ਜਾਣ ਦਿੰਦੇ। ਇੱਧਰ ਉਹ ਜੀ ਡੀਸੀ ਸਾਹਿਬ ਨੇ ਬੁਲਾਇਆ, ਡੀਸੀ ਸਾਹਿਬ ਨੇ ਬੁਲਾਇਆ, ਅੱਜ ਕਿੱਥੇ ਗਏ ਡੀਸੀ ਸਾਹਿਬ? ਅੱਜ ਤੇ ਅੱਗੇ ਆਇਆ ਕੋਈ ਨਹੀਂ ਹੈ। ਕਹਿਣ ਦਾ ਮਤਲਬ ਇਹ ਆ ਕਿ ਜਿੱਦਾਂ ਝਾੜੂ ਫਿਰਦਾ ਨਾ ਇੱਕ ਮੁੱਠ ਹੋ ਕੇ ਤੇ ਕੂੜਾ ਅੱਗੇ ਲਾ ਕੇ ਭੱਜਦਾ, ਅੱਜ ਪੰਥ ਇੱਕ ਹੋ ਗਿਆ, ਅੱਜ ਸਾਰੀਆਂ ਜਥੇਬੰਦੀਆਂ ਇੱਕ ਹੋ ਗਈਆਂ ਤੇ ਅੱਜ ਜ਼ਾਲਮ ਤੇ ਜਿਹੜਾ ਜ਼ੁਲਮ ਸੀ ਉਹ ਅੱਗੇ ਲਾ ਕੇ ਭੱਜਦਾ ਨਜ਼ਰ ਆਇਆ। ਅੱਜ ਉਹੀ ਪ੍ਰਸ਼ਾਸਨ ਹੈ, ਮੈਂ ਕਹਿੰਦਾ ਉਹਨੂੰ ਅੱਗੇ ਅੱਗੇ ਭੱਜ ਰਾਹ ਦਿਵਾਉਂਦੇ ਹੋਈ ਪ੍ਰਸ਼ਾਸਨ ਸੀ ਅੱਜ, ਠੀਕ ਹੈ ਨਾ। ਸੋ ਆਹ ਜਿਹੜਾ ਮੁੱਦਾ ਸੀ, ਇਹ ਜਿਹੜਾ ਕੰਮ ਸੀ, ਮੈਂ ਕਹਿੰਦਾ ਜੇ ਇੰਨੀ ਸੰਗਤ ਦਾ ਬਹੁਮਤ, ਇੰਨਾ ਸਮਰਥਨ ਪਹਿਲੇ ਦਿਨ ਸਤਿਕਾਰ ਕਮੇਟੀ ਨੂੰ ਕਿਤੇ ਮਿਲ ਜਾਂਦਾ ਤੇ ਚਾਲੀ ਦਿਨ ਉੱਥੇ ਮੋਰਚਾ ਲੱਗਣਾ ਨਹੀਂ ਸੀ। ਚਾਰ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੋਡੇ ਟੇਕ ਦੇਣੇ ਸੀ ਤੇ ਨਾ ਇਹਨਾਂ ਨੇ ਵਿਉਂਤਬੰਦੀ ਕਰਕੇ ਉੱਥੋਂ ਜਿਹੜਾ ਮੋਰਚਾ ਧੱਕੇ ਨਾਲ ਮਤਲਬ ਚੁਕਵਾਇਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨਹੀਂ, ਸ਼ਰਮ ਲਾਈ ਕਮੇਟੀ ਬਣ ਗਈ ਹੈ, ਮੈਂ ਸਮਝਦਾ ਜੀ।
ਹੂੰ ਕਿਆ ਲੱਗਦਾ ਨੇ ਕਿ ਇਕਤਾਲੀ ਦਿਨ ਹਿਸਾਬ ਨਹੀਂ ਦੇ ਪਾਏ, ਕਿਆ ਲੱਗਦਾ ਕਿ ਇਹ ਤਿੰਨ ਘੰਟੇ ਚਾਰ ਘੰਟੇ ਮੋਰਚਾ ਲਾ ਕੇ ਹਿਸਾਬ ਦਿੱਤਾ ਜਾ ਸਕਦਾ ਹੈ?
ਵੀਰ ਜੀ, ਗੱਲ ਇਸ ਤਰ੍ਹਾਂ ਵਾ ਕਿ ਗੱਲ ਤਿੰਨ ਚਾਰ ਘੰਟਾ ਮੋਰਚਾ ਲਾਏ ਦੀ ਨਹੀਂ, ਗੱਲ ਇਹਨਾਂ ਦੀ ਵੰਗਾਰ ਦੀ ਆ। ਜੇ ਤੇ ਇੱਕ ਸਿੱਖ ਬਣ ਕੇ, ਨਿਮਾਣੇ ਬਣ ਕੇ ਇੱਥੇ ਆਣ ਕੇ ਬਹਿ ਜਾਂਦੇ ਨੇ ਤੇ ਸਿੱਖ ਸੰਗਤ ਨੂੰ ਆਣ ਕੇ ਦਿੰਦੇ ਆ ਹਿਸਾਬ ਹੱਥ ਜੋੜ ਕੇ, ਕਿਉਂਕਿ ਸਿੱਖ ਸੰਗਤ ਦੇ ਅੱਗੇ ਤਾਂ ਗੁਰੂ ਸਾਹਿਬ ਵੀ ਨਹੀਂ ਕੁਝ ਕਹਿੰਦੇ। ਸਿਆਣੇ ਕਹਿੰਦੇ ਨੇ ਤੁਸੀਂ ਰੱਬ ਦੀ ਸਹੁੰ ਖਾ ਲਓ ਤੇ ਤੁਹਾਨੂੰ ਗੁਰੂ ਵਿੱਚ ਪੈ ਕੇ ਤੁਹਾਡਾ ਛੁਟਕਾਰਾ ਕਰਾ ਲੈਂਦਾ। ਜੇ ਤੁਸੀਂ ਕਿਤੇ ਗੁਰੂ ਦੀ ਸਹੁੰ ਖਾ ਲਓ ਤਾਂ ਵਿੱਚ ਸੰਗਤ ਪੈ ਕੇ ਛੁਟਕਾਰਾ ਕਰਾ ਸਕਦੀ ਆ, ਤੇ ਜੇ ਤੁਸੀਂ ਭਰਾਵਾ ਸੰਗਤ ਤੇ ਆਣ ਕੇ ਮਤਲਬ ਲਾਠੀਆਂ ਚੱਕੋਗੇ, ਉਹਨਾਂ ਦੇ ਸਿਰ ਪਾੜੋਗੇ, ਤੇ ਨਾ ਤੁਹਾਨੂੰ ਗੁਰੂ ਨੇ ਮਾਫ ਕਰਨਾ, ਨਾ ਤੁਹਾਨੂੰ ਪਰਮਾਤਮਾ ਨੇ ਮਾਫ ਕਰਨਾ। ਠੀਕ ਹੈ ਨਾ?
ਲੇਕਿਨ ਦਵਿੰਦਰ ਵੀਰ ਜੀ, ਇੱਕ ਗੱਲ ਬੜੀ ਚੁਭਵੀਂ ਵੀ ਆ, ਲੇਕਿਨ ਸ਼ਾਇਦ ਤੁਹਾਨੂੰ ਠੀਕ ਵੀ ਨਾ ਲੱਗੇ। ਸੁਖਜੀਤ ਸਿੰਘ ਖੋਸਾ ਜੀ ਇੱਕ ਪੋਸਟ ਪਾਉਂਦੇ ਨੇ, ਮੇਰਾ ਅੱਜ ਤੋਂ ਬਾਅਦ ਫਲਾਣੇ ਬੰਦ ਸਿੰਘ ਨਾਲ ਕੋਈ ਵਾਸਤਾ ਨਹੀਂ। ਕਿਆ ਲੱਗਦਾ ਹੈ ਕਿ ਆਪਾਂ ਖੁਦ ਮਜ਼ਾਕ ਨਹੀਂ ਬਣਾ ਰਹੇ ਇਸੇ ਚੀਜ਼ ਦਾ? ਲੱਗਦਾ ਨਹੀਂ ਉਹ ਫਾਇਦਾ ਵੀ ਚੁੱਕਦੇ ਨੇ?
ਵੀਰ ਜੀ, ਗੱਲ ਇਸ ਤਰ੍ਹਾਂ ਵਾ ਕਿ ਜੇ ਅੱਜ ਇਹਨਾਂ ਦੇ ਡਾਂਗਾਂ ਪਈਆਂ ਨਾ, ਇਹਦੀ ਵਜ੍ਹਾ ਹੀ ਇਹੀ ਆ ਕਿ ਇਹਨਾਂ ਦੀ ਆਪ ਉਤਰੀਆਂ ਚੁਸਤ ਚਲਾਕੀਆਂ।
ਜਦੋਂ ਤੁਸੀਂ ਪੰਥਕ ਹੋ ਕੇ ਚੱਲਦੇ ਹੋ ਨਾ, ਤੇ ਚਾਹੇ ਉਹ ਕੁਝ ਆਮ ਲੈਵਲ ਦਾ ਬੰਦਾ ਮੇਰੇ ਵਰਗਾ ਨਿਮਾਣਾ ਹੋਵੇ, ਚਾਹੇ ਉਹ ਕੋਈ ਮੋਹਤਬਰ ਹਸਤੀ ਹੋਵੇ, ਠੀਕ ਹੈ ਨਾ, ਉਹਨਾਂ ਨੂੰ ਇੱਕ ਮੰਚ ਤੇ ਹੋ ਕੇ ਨਾ ਸਲਾਹ ਹਰ ਇੱਕ ਦੀ ਲੈਣੀ ਚਾਹੀਦੀ ਆ। ਕਿਸੇ ਵੇਲੇ ਮੈਂ ਕਹਿੰਦਾ ਅਸੀਂ ਇਹ ਪਤਾ ਕੀ ਸੋਚਦੇ ਨੇ ਜਿਹੜੇ ਵੱਡੇ ਵੱਡੇ ਮੋਹਤਬਰ ਹੁੰਦੇ ਨੇ, ਇਹ ਸੋਚਦੇ ਨੇ ਕਿ ਪਤਾ ਨਹੀਂ ਖੁਰੇ ਦਿਮਾਗ ਰੱਬ ਨੇ ਖੁਰੇ ਮੈਨੂੰ ਦਿੱਤਾ ਵਾ। ਇਹਨਾਂ ਨਹੀਂ ਪਤਾ ਕਿ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਬਜ਼ੁਰਗ ਬੈਠੇ ਨੇ ਤਾਸ਼ ਕੁੱਟਦੇ ਨੇ ਵਿਚਾਰੇ, ਅਨਪੜ੍ਹ ਚਿੱਟੇ ਹੁੰਦੇ ਨੇ, ਉਹਨਾਂ ਕੋਲ ਜਾ ਕੇ ਸਲਾਹ ਲੈ ਲਓਗੇ ਨਾ, ਕੀ ਪਤਾ ਤੁਹਾਡੇ ਨਾਲ ਵਧੀਆ ਸਲਾਹ ਉਹ ਦੇ ਦੇਣ। ਪਰ ਕਹਿਣ ਦਾ ਮਤਲਬ ਹੈ ਕਿ ਇਹਨਾਂ ਨੂੰ ਨਾ ਸਿਰਫ ਇੱਕ ਜਹੇਦਾਰੀ ਦਾ ਇੱਕ ਚਾਅ ਹੁੰਦਾ ਵਾ, ਜਿਹਦੇ ਕਰਕੇ ਇਹ ਲੋਕ ਅੱਗੇ ਆ ਜਾਂਦੇ ਨੇ, ਤੇ ਜਿਹੜਾ ਆਮ ਬੰਦਾ ਵਿਚਾਰਾ ਹੁੰਦਾ ਉਹਦੀ ਸਲਾਹ ਵੀ ਨਹੀਂ ਮੰਨਦੇ ਇਹ ਲੋਕ। ਚੱਲ ਗਾਂਹ ਯਾਰ ਤੈਨੂੰ ਬੜਾ ਪਤਾ ਵਾ, ਇਹ ਲੋਕ ਕਰਦੇ ਨੇ। ਜੇ ਕਿਤੇ ਅੱਜ ਸਾਡਾ ਪੰਥ ਇਹ ਭੁੱਲ ਕੇ, ਚਲੋ ਗਲਤੀਆਂ ਹਰ ਇੱਕ ਇਨਸਾਨ ਕੋ ਹੁੰਦੀਆਂ ਨੇ, ਅੱਜ ਸਾਡਾ ਇਹ ਮੁੱਦਾ ਨਹੀਂ ਹੋਣਾ ਚਾਹੀਦਾ ਕਿ ਮੈਂ ਅੱਗੇ ਜਾਵਾਂ ਜਾਂ ਇਹ ਇਹ ਮੈਨੂੰ ਸਾਰਾ ਟਾਰਗੇਟ ਅੱਗੇ ਮਿਲੇ, ਹਨਾ। ਕਹਿੰਦਾ ਮਤਲਬ ਅੱਜ ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਚੱਲਾਂਗੇ ਨਾ ਇਕੱਠੇ ਹੋ ਕੇ, ਤੇ ਮੈਂ ਕਹਿੰਦਾ ਜੇ ਜਿੱਦਾਂ ਅੱਜ ਇਕੱਤਰ ਹੋਏ ਨੇ ਤੇ ਅੱਡੇ ਲਈ ਆਪਾਂ ਅਰਦਾਸ ਕਰਦੇ ਆ, ਖੁਆਰ ਹੋਏ ਸਭ ਮਿਲेंगे, ਹਨਾ। ਤੇ ਮੇਰੇ ਖਿਆਲ ਦੇ ਨਾਲ ਸਾਰੀ ਉਮਰ ਆਪਾਂ ਹੁਣ ਇਹ ਅਰਦਾਸਾਂ ਥੋੜ੍ਹੇ ਕਰਦੇ ਨੇ, ਖੁਆਰ ਖੁਆਰ ਤੇ ਅਸੀਂ ਹੋ ਰਹੇ ਆ, ਪੱਗਾਂ ਸਾਡੀਆਂ ਲੱਥਣ ਡੀਆਂ, ਧੀਆਂ ਸਾਡੀਆਂ ਦੇ ਬਲਾਤਕਾਰ ਹੋ ਰਹੇ ਨੇ, ਜ਼ਮੀਨਾਂ ਸਾਡੀਆਂ ਖੋਹੀਆਂ ਜਾਣ ਡੀਆਂ ਨੇ, ਚਾਰੇ ਬੰਨੇ ਸਾਨੂੰ ਥੂ ਥੂ ਸਾਡੀ ਹੋਣ ਡਈ ਆ, ਠੀਕ ਹੈ ਨਾ। ਜਿੱਥੇ ਆਣ ਕੇ ਲੋਕੀ ਵੇਖੋ ਮੇਰੇ ਸਮਝ ਦੇ ਧਰਮ ਦੇ ਨਾਲ ਜਦੋਂ ਵੀ ਇੱਥੇ ਛੇ ਜੂਨ ਹੁੰਦੀ ਆ, ਉਦੋਂ ਵੀ ਇਹ ਆਣ ਕੇ ਮੈਂ ਕਹਿੰਦਾ ਵਾ ਖਾਲਿਸਤਾਨ ਦਾ ਮੁੱਦਾ ਚੁੱਕ ਕੇ ਇੱਥੇ ਕਿਰਪਾਨੋ ਕਿਰਪਾਨੀ ਡਾਂਗੋ ਡਾਂਗੀ ਹੁੰਦੇ ਨੇ। ਕੀ ਗੱਲ ਆ, ਆਮ ਜਿਹੜਾ ਬੰਦਾ ਬੈਠਾ ਵਾ ਉਹਨਾਂ ਤੇ ਕਹਿਣਾ ਯਾਰ ਦਰਬਾਰ ਸਾਹਿਬ ਦਾ ਫੇਰ ਮੁਲਕ ਖਰਾਬ ਆ, ਆਪਾਂ ਜਾਣਾ ਹੀ ਨਹੀਂ। ਅੱਜ ਕੱਲ੍ਹ ਛੁੱਟੀਆਂ ਬੱਚਿਆਂ ਨੂੰ, ਲੋਕੀ ਦੂਰੋਂ ਦਰਾਂਡੇ, ਲਾਕਡਾਊਨ ਖੁੱਲ੍ਹਾ, ਲੋਕੀ ਆਉਣਾ ਚਾਹੁੰਦੇ ਨੇ, ਇਹਨਾਂ ਨੇ ਫੇਰ ਆਣ ਕੇ ਪੂਰੀ ਦੁਨੀਆ ਦੇ ਵਿੱਚ ਹੱਲਾ ਗੁੱਲਾ ਕਰਤਾ। ਉਹ ਤੇ ਹੁਣ ਆਮ ਕਰਾਤਾ ਵੀ ਦਰਬਾਰ ਸਾਹਿਬ ਪੱਗ ਨਾ ਜਿਹੜੀ ਆ ਉਹ ਆਮ ਹੀ ਹੋ ਗਈ ਆ, ਜਿਹੜਾ ਮਰਜ਼ੀ ਲਾਹ ਦਿੰਦੇ ਨੇ। ਤੇ ਇਹਨਾਂ ਦਾ ਸਮਝ ਆਹੀ ਗੱਲ ਆ, ਠੀਕ ਆ ਨਾ। ਇਹ ਮੈਂ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੰਦਿਆਂ ਨੂੰ ਇੰਨੀ ਸ਼ਰਮ ਨਹੀਂ ਆ ਵੀ ਜਿਹੜੇ ਦਾਲ ਗੁਰੂ ਨਾਨਕ ਦੀ ਗੁਰੂ ਘਰ ਦੇ ਲੰਗਰ ਦੀ ਇੱਕ ਚਪੜਾਸੀ ਤੋਂ ਲੈ ਕੇ ਜੱਜ ਲੈਵਲ ਦਾ ਬੰਦਾ ਵੀ ਸ਼ਰਧਾ ਨਾਲ ਕੇ ਚੌਂਕੜਾ ਮਾਰ ਕੇ ਖਾਂਦਾ ਨਾ, ਆਪਣੀ ਅੱਖੀ ਵੇਖੇ ਨੇ ਦਵਿੰਦਰ ਸਿੰਘ ਨੇ ਉਸੇ ਦਾਲ ਨੂੰ ਦੇਸੀ ਘਿਓ ਦੇ ਤੜਕੇ ਲਾ ਕੇ ਇਹ ਹੋਟਲਾਂ ਦੇ ਵਿੱਚ ਬਹਿ ਕੇ ਉੱਥੇ ਮੰਜਿਆਂ ਤੇ ਬਹਿ ਕੇ ਉੱਪਰ ਖਾਂਦੇ ਨੇ। ਕੀ ਗੱਲਾਂ ਨੂੰ ਸ਼ਰਮ ਨਹੀਂ ਆਉਂਦੀ? ਹਕੀਕਤ ਗੱਲ ਦੱਸਾਂ ਤੁਹਾਨੂੰ ਮੈਂ, ਇੱਕ ਸਿਆਣੇ ਕਹਿੰਦੇ ਨੇ ਕਿ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਹੱਡ ਗਾਲਣ, ਮੱਤ ਮਾਰਨ ਤੇ ਕੰਮ ਨਾ ਕਰਨ ਦੇਣ। ਇਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਅਹੁਦੇਦਾਰਾਂ ਦੀਆਂ ਮੇਰੇ ਖਿਆਲ ਅੱਜ ਮੱਤਾਂ ਮਲੀਨ ਹੋ ਗਈਆਂ ਨੇ। ਇਹੀ ਵਜ੍ਹਾ ਵਾ ਕਿ ਇਹ ਨਾ ਇਹ ਗੁਰੂ ਦੇ ਬੈਠੇ ਬਿਲਕੁਲ ਲਾਗੇ, ਤੇ ਇਹਨਾਂ ਨੂੰ ਸਮਝਦੇ ਨੇ ਜਿਹੜਾ ਜਿਹੜਾ ਗੁਰੂ ਦੇ ਨਜ਼ਦੀਕ ਹੋਵੇ ਨਾ ਉਹਨੂੰ ਥੋੜਾ ਕਿਤੇ ਨਾ ਕਿਤੇ ਭੌ ਦਾ ਨਾ ਟੁੱਟ ਜਾਂਦਾ।
ਧੰਦਾ ਬਣਾ ਲਿਆ ਇਹਨਾਂ ਨੇ,
ਅਸੀਂ ਥੋੜਾ ਦੂਰ ਬੈਠੇ ਆ ਨਾ ਤੇ ਤਰੀਕੇ ਨਾਲ ਸਾਡਾ ਕਮ ਸੇ ਕਮ ਇਹ ਹੁੰਦਾ ਵੀ ਚੱਲ ਯਾਰ ਐਤਵਾਰ ਜਾਂ ਬੁੱਧਵਾਰ ਜਾਂ ਮੱਸਿਆ ਸੰਗਰਾਂਦ ਤੇ ਜਾਣਾ ਤਾਂ ਹੈਗਾ, ਸ਼ਰਧਾ ਨਾਲ ਆਪਾਂ ਆਉਂਦੇ ਹਾਂ, ਪਰਿਵਾਰ ਨਾਲ ਲੈ ਕੇ ਆਉਂਦੇ ਹਾਂ।
ਇਹਨਾਂ ਲੋਕਾਂ ਨੇ ਧੰਦਾ ਬਣਾ ਲਿਆ।
ਤੇ ਇਹਨਾਂ ਨੇ ਤਾਂ ਇੱਕ ਧੰਦਾ ਬਣਾ ਕੇ ਰੱਖ ਲਿਆ ਇਹਨਾਂ ਨੇ, ਗੋਲਕ ਦਾ ਤੇ ਗੁਰੂ ਦਾ ਬੜਾ ਨਜ਼ਦੀਕ ਦਾ ਰਿਸ਼ਤਾ ਵਾ। ਪਰ ਮੈਂ ਸਮਝਦਾ ਵਾਂ ਜਿਹੜੇ ਨੱਬੇ ਨੜਿਨਵੇਂ ਪਰਸੈਂਟ ਪ੍ਰਧਾਨ ਜਿਹੜੇ ਹੁੰਦੇ ਆ ਨਾ, ਉਹ ਗੋਲਕ ਤੱਕ ਸੀਮਤ ਰਹਿੰਦੇ ਨੇ, ਗੁਰੂ ਤੱਕ ਪਹੁੰਚਦਾ ਕੋਈ ਨਹੀਂ ਆ। ਇਹਨਾਂ ਦਾ ਜਿਹੜਾ ਲੇਖਾ ਦੇਖਾ ਨਾ ਗੋਲਕ ਤੱਕ ਆ, ਗੁਰੂ ਨਾਲ ਇਹਨਾਂ ਦਾ ਕੋਈ ਵਾਸਤਾ ਨਹੀਂ ਆ।
ਲੇਕਿਨ ਜੇਕਰ ਗੱਲ ਕੀਤੀ ਜਾਵੇ ਸੋਸ਼ਲ ਮੀਡੀਆ ਤੇ, ਤੇ ਸੋਸ਼ਲ ਮੀਡੀਆ ਉੱਤੇ ਇੱਕ ਚੀਜ਼ ਬੜੀ ਟਰੋਲ ਹੋ ਰਹੀ ਹੈ ਕਿ ਭਰ ਭਰਾ ਮਾਰੂ ਜੰਗ ਜਿਹੜੀ ਆ ਉਹ ਚੱਲਦੀ ਪਈ ਆ। ਵਡਾਲਾ ਜੀ ਬਾਹਰ ਮੋਰਚਾ ਲਾ ਕੇ ਬੈਠ ਗਏ, ਉਹ ਦਸ ਕਦਮ ਚੱਲ ਕੇ ਇੱਥੇ ਤੱਕ ਨਹੀਂ ਆ ਸਕੇ। ਬੇਸ਼ੱਕ ਭਾਈ ਰਣਜੀਤ ਸਿੰਘ ਹੁਣਾਂ ਸੱਤ ਤਰੀਕ ਨੂੰ ਪਹਿਲਾਂ ਹੀ ਕਿਹਾ ਸੀ ਕਿ ਸੱਤ ਤਰੀਕ ਨੂੰ ਉਹ ਮੋਰਚਾ ਲਾਣਗੇ ਇੱਥੇ ਤਿੰਨ ਘੰਟੇ ਚਾਰ ਘੰਟੇ ਵਾਸਤੇ, ਲੇਕਿਨ ਵਡਾਲਾ ਜੀ ਕੋਲ ਕੱਲ੍ਹ ਵੀ ਕੁਐਸਚਨ ਪੁੱਛਿਆ ਗਿਆ, ਉਹ ਕਹਿੰਦੇ ਜੀ ਮੈਂ ਪਹਿਲਾਂ ਇੱਥੇ ਪ੍ਰੋਗਰਾਮ ਉਲੀਕਤਾ, ਮੈਂ ਉੱਥੇ ਨਹੀਂ ਜਾਣਾ। ਕਿਆ ਲੱਗਦਾ ਨਹੀਂ ਮੈਸੇਜ ਗਲਤ ਜਾਂਦੇ ਦੋਨੇ ਪਾਸੇ, ਔਰ ਜੋ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆ ਰਿਹਾ ਕਿ ਭਰਾ ਮਾਰੂ ਜੰਗ ਸ਼ੁਰੂ ਹੋਈ ਆ, ਕਿਆ ਲੱਗਦਾ ਸੱਚਾਈ ਹੈ ਇਸ ਕੁਛ?
ਵੀਰ ਜੀ ਗੱਲ ਇਸ ਤਰ੍ਹਾਂ ਵਾ ਕਿ ਗੱਲਾਂ ਦੇ ਨਾਲ ਨਾ, ਗੱਲਾਂ ਦੇ ਨਾਲ ਬੜਾ ਗੱਲਾਂ ਦੇ ਨਾਲ ਪਹਾੜ ਕਦੇ ਹੀ ਟੁੱਟੇ, ਖੜ ਜਾ ਯਾਰ, ਗੱਲਾਂ ਦੇ ਨਾਲ ਜਿਹੜੇ ਨਾ ਉਹ ਪਹਾੜ ਦੇ ਕਦੇ ਨਹੀਂ ਚੜੇ ਜਾਂਦੇ ਹੁੰਦੇ, ਠੀਕ ਹੈ ਨਾ? ਪਹਿਲੀ ਗੱਲ ਦਾ ਜਵਾਬ ਦੇਵੇ, ਇੱਥੇ ਡੇਲੀ ਅੰਮ੍ਰਿਤ ਵੇਲੇ ਆਣ ਕੇ ਜਦੋਂ ਮੈਂ ਆਪ ਖੁਦ ਆਣ ਕੇ ਜਦੋਂ ਵੇਖੀਦਾ ਇੱਥੇ ਜਦੋਂ ਪਾਲਕੀ ਸਾਹਿਬ ਆਉਂਦੀ ਆ, ਵਡਾਲਾ ਸਾਹਿਬ ਨਾਲ ਹੁੰਦੇ ਆ। ਕੀ ਗੱਲ ਵਡਾਲਾ ਸਾਹਿਬ ਇੱਥੋਂ ਚਾਰ ਕਦਮ ਪਰਲੇ ਬੰਦੇ ਨੂੰ ਨਹੀਂ ਪਤਾ ਵੀ ਸਤਿਕਾਰ ਕਮੇਟੀ ਵਾਲੇ ਚਾਲੀ ਦਿਨ ਤੋਂ ਮੋਰਚਾ ਲਾ ਕੇ ਬੈਠਾ, ਕਿੰਨਾ ਕੁ ਉੱਥੇ ਜਾ ਕੇ ਆਇਆ ਵਾ, ਕਿਤੇ ਮਿਲੇ ਜਾ ਕੇ ਉੱਥੇ ਵੀ ਜਾਂ ਕਿਤੇ ਆਣ ਕੇ ਕਿਤੇ ਗੱਲ ਕੀਤੀ ਹੋਵੇ। ਹੁਣ ਸੱਤ ਤਰੀਕ ਦਾ ਭਾਈ ਰਣਜੀਤ ਸਿੰਘ ਨੇ ਸ਼ਰੇਆਮ ਕਹਿਤਾ ਸੀ ਕਿ ਮੈਂ ਆ ਰਿਹਾ, ਉਹ ਤੋਂ ਚਾਰ ਦਿਨ ਪਹਿਲਾਂ ਹੀ ਮੋਰਚਾ ਲਾ ਕੇ ਬਹਿ ਗਿਆ, ਠੀਕ ਹੈ ਨਾ? ਉਹ ਵੀਰੇ ਪੰਥ ਦੀਆਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪੰਥ ਤੇ ਚੱਲਣਾ ਬਹੁਤ ਔਖਾ ਵਾ, ਠੀਕ ਹੈ ਨਾ? ਇਹ ਮੈਂ ਤੈਨੂੰ ਫਿਰ ਗੱਲ ਹੋਈ ਆ ਗਈ ਨਾ, ਮੌਤ ਬਾਰੀਆਂ ਕੁਰਸੀਆਂ। ਪਹਿਲਾਂ ਦਿੱਲੀ ਪ੍ਰਬੰਧਕ ਕਮੇਟੀ ਨੂੰ ਭੱਜਾ ਫਿਰਦਾ ਸੀ ਕਿ ਮੈਂ ਪਤਾ ਨਹੀਂ ਜੀਕੇ ਥਾਂ ਕੋਲੇ ਮੈਂ ਹੀ ਮੰਨ ਲੈਣੀ ਆ, ਅੱਜ ਮੇਰੇ ਖਿਆਲ ਇੱਥੇ ਆਣ ਕੇ ਬਹਿ ਗਿਆ। ਐਦਾਂ ਗੱਲ ਨਹੀਂ ਬਣਨੀ ਮੇਰੇ ਵੀਰ। ਇਹ ਇਹ ਭਾਵੇਂ ਜਿੱਦਾਂ ਮਰਜ਼ੀ ਇੱਥੋਂ ਨਿਕਲਿਆ ਵਾ, ਕਿਤੇ ਨਾ ਕਿਤੇ ਤਾਰਾਂ ਜੁੜੀਆਂ ਹੋਈਆਂ ਨੇ ਉੱਪਰਲੇ ਲੈਵਲ ਦੀਆਂ। ਮੈਂ ਤੁਹਾਨੂੰ ਸੱਚੀ ਗੱਲ ਕਹਾਂ
ਲੇਕਿਨ ਦਵਿੰਦਰ ਭਾਜੀ, ਅਗਰ ਇੱਥੋਂ ਸੰਗਤ ਲੰਘਦੀ ਹੈ ਤੇ ਕੀ ਮੈਸੇਜ ਲੈ ਕੇ ਜਾਏਗੀ ਸੰਗਤ ਕਿ ਗੁਰੂ ਸਾਹਿਬਾਨ ਨੂੰ ਤੇ ਆਪਾਂ ਸੀਸ ਨਵਾ ਕੇ ਉਹਨਾਂ ਅੱਗੇ ਅਰਦਾਸ ਕਰਦੇ ਸੀਗੇ ਤੇ ਅੱਜ ਸਾਨੂੰ ਮੋਰਚੇ ਲਾਉਣੇ ਪੈਣ ਦੇ, ਕੀ ਲੋਕ ਮੈਸੇਜ ਲੈ ਕੇ ਜਾਣਗੇ ਇੱਥੋਂ?
ਵੀਰ ਜੀ, ਦੱਸਾਂ ਗੱਲ ਕੀ ਆ, ਅੱਜ ਇੱਥੇ ਉੱਥੋਂ ਦੇ ਲਾਗੇ ਲੰਘ ਕੇ ਆਏ ਨਾ ਲਾਗੇ ਸਾਰੇ ਵੇਖਣ ਨੇ, ਇੱਥੇ ਇੱਥੇ ਬੈਠਾ, ਇੱਥੇ ਬੈਠਾ, ਇੱਥੇ ਬੈਠਾ, ਐਦਾਂ ਕਰ ਨਹੀਂ ਰਿਹਾ ਵਾ। ਬੈਠਾ ਬਲਦੇਵ ਸਿੰਘ ਵਡਾਲਾ ਉੱਥੇ ਹੀ ਆ, ਧਿਆਨ ਉਹਦਾ ਰਣਜੀਤ ਸਿੰਘ ਵਾਲ ਅੱਜ ਵੀ ਹੈਗਾ ਜੀ। ਦੱਸਾਂ ਤੁਹਾਨੂੰ ਮੈਂ ਉੱਥੇ ਉਹ ਉੱਥੇ ਸਾਰੇ ਪੰਜ ਸਿੰਘ ਬੈਠੇ ਨੇ, ਇੱਥੇ ਹੁਣ ਪੂਰਾ ਪੰਜਾਬ ਆਇਆ ਪਿਆ ਵਾ। ਜੇ ਕਿਤੇ ਅੱਜ ਸਮਰਥਨ ਕਿਤੇ ਜਿੱਦਾਂ ਅੱਜ ਮਿਲਿਆ ਨਾ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਮੇਰੇ ਵੀਰ, ਰੁਝੇਵੇਂ ਮਾਈ ਬਾਪ ਭੈਣ ਭਰਾ ਬੱਚੇ ਹਰ ਇੱਕ ਦੇ ਹੈਗੇ ਆ, ਠੀਕ ਆ, ਮੰਨਿਆ ਦੁਨਿਆਵੀ ਲੋਕਾਂ ਸਾਡਾ ਪਹਿਲਾ ਸੰਬੰਧ ਸਾਡੇ ਬੱਚਿਆਂ ਨਾਲ ਆ, ਪਰ ਪਰ ਨਹੀਂ, ਜੇ ਬੱਚਿਆਂ ਵੱਲ ਵੇਖਣਾ ਹੁੰਦਾ ਤਾਂ ਗੁਰੂ ਸਾਹਿਬ ਆਪਣਾ ਪਰਿਵਾਰ ਵੇਖ ਸਕਦੇ ਸੀ। ਉਹਨਾਂ ਨੇ ਆਪਣੇ ਪਰਿਵਾਰ ਨੂੰ ਵੇਖਿਆ ਨਹੀਂ, ਪਹਿਲਾਂ ਪਹਿਲਾਂ ਪੰਥ ਨੂੰ ਵੇਖਿਆ ਕਿ ਮੇਰਾ ਪੰਥ ਪਿਆਰਾ, ਪਰਿਵਾਰ ਭਾਵੇਂ ਉੱਜੜ ਜੇ ਪਰ ਪੰਥ ਮੇਰਾ ਵਸਦਾ ਰਵੇ।
ਕਿਹੜਾ ਲੱਗਦਾ ਮੋਰਚਾ ਹੁਣ ਜਾਰੀ ਰਹਿ ਸਕਦਾ ਅੱਗੇ ਭਵਿੱਖ ਦੇ ਵਿੱਚ ਇੱਥੇ?
ਦੇਖੋ ਜੀ, ਦਸ ਤਰੀਕ ਤੇ ਮੀਟਿੰਗ ਹੈ, ਫਿਰ ਉੱਥੇ ਹੀ ਤੁਸੀਂ ਦਰਸ਼ਨ ਦਿਓ, ਠੀਕ ਹੈ ਜੀ। ਤੇ ਅਟਾਰੀ ਸਾਹਿਬ ਉਸ ਤੋਂ ਬਾਅਦ ਜਿਹੜੀ ਵਿਉਂਤਬੰਦੀ ਆ, ਕਾਫੀ ਜਥੇਬੰਦੀਆਂ ਜਿਹੜੀਆਂ ਸਾਡੇ ਸੰਪਰਕ 'ਚ ਆ ਰਹੀਆਂ ਨੇ, ਮਿਲ ਕੇ ਸਾਰੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਆਮ ਪਿੰਡਾਂ ਦੇ ਵਿੱਚ ਜਾ ਜਾ ਕੇ ਸਿੱਖ ਸੰਗਤ ਨੂੰ ਅਸੀਂ ਅਪੀਲ ਕਰਾਂਗੇ, ਜਿੱਥੇ ਜਿੱਥੇ ਸਾਡੀਆਂ ਮੈਂ ਸਮਝਦਾ ਵਾਂ ਸਾਡੀਆਂ ਕਮੀਆਂ ਵਾ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਕਿਉਂਕਿ ਮੈਂ ਸਲਾਹ ਦਿੰਦਾ ਵਾਂ ਸਾਰੇ ਵੀਰਾਂ ਨੂੰ ਕਿ ਜੇ ਅਸੀਂ ਦੁਬਾਰਾ ਕਿਤੇ ਮੋਰਚਾ ਲਾਵਾਂਗੇ ਵੀ ਤੇ ਹੁਣ ਕੋਈ ਗੱਲ ਨਹੀਂ, ਲਾਵਾਂਗੇ ਤੇ ਫਿਰ ਦਰਬਾਰ ਸਾਹਿਬ ਦੇ ਕੋਲ ਹੀ, ਪਰ ਲਾਵਾਂਗੇ ਖੁੱਲੀ ਜਗ੍ਹਾ ਜਿੱਥੇ ਆਮ ਸਿੱਖ ਸੰਗਤ ਦਾ ਬੰਦਾ ਕੇ ਬਹਿ ਜੇ।
ਇੱਕ ਲਾਸਟ ਮੇਰਾ ਕੁਐਸਚਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਕਹਿੰਦੇ ਸਾਨੂੰ ਪੁਲਿਸ ਦੀ ਜ਼ਰੂਰਤ ਨਹੀਂ, ਪੁਲਿਸ ਤੋਂ ਕੋਈ ਵੀ ਕਾਰਵਾਈ ਕਰਵਾਉਣ ਦੀ ਜ਼ਰੂਰਤ ਨਹੀਂ। ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਕਿ ਮਾਮਲੇ ਦਰਜ ਕੀਤੇ ਗਏ। ਤੀਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਉਹ ਜਾ ਕੇ ਤੇ ਖੁਦ ਮੰਗ ਪੱਤਰ ਦੇ ਰਹੇ ਨੇ ਕਿ ਸਾਡੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ ਉਹਨੂੰ ਰੱਦ ਕੀਤੀ ਜਾ ਰਹੀ। ਕੀ ਲੱਗਦਾ ਕਿਸ ਤਰ੍ਹਾਂ ਇਹਦੀ ਪੋਲਿਟਿਕਸ ਖੇਲੀ ਜਾ ਰਹੀ, ਕੀ ਇਹ ਚੱਕਰ ਚੱਲ ਰਿਹਾ ਸਾਰਾ ਇੱਥੇ?
ਗੋਬਿੰਦ ਸਿੰਘ ਲੌਂਗੋਵਾਲ ਨਾ ਬੌਂਦਲ ਗਿਆ ਮੇਰੇ ਹਿਸਾਬ ਨਾਲ ਵੀਰੇ, ਚੱਕਰ ਆ ਵਾ। ਦੱਸਾਂ ਕੀ ਚੱਕਰ ਆ ਹੁਣ? ਕੀ ਗੱਲ ਪੰਜਾਬ ਪੁਲਿਸ ਦੀ ਕਿਉਂ ਨਹੀਂ ਲੋੜ ਹੈਗੀ? ਜਿੱਦਾਂ ਤੇ ਉਹਨਾਂ ਸਤਿਕਾਰ ਕਮੇਟੀ ਵਾਲੇ ਨੇ ਆਮ ਬੰਦਿਆਂ ਨੇ, ਉਦੋਂ ਪੁਲਿਸ ਬਾਹਰ ਹੋਤੀ ਹੁੰਦੀ, ਅੰਦਰ ਜਾਣ ਨਹੀਂ ਦਿੰਦਾ। ਕੀ ਗੱਲ ਉਦੋਂ ਕਿਹਨੇ ਕਿਹਾ ਹੁੰਦਾ ਪੁਲਿਸ ਨੂੰ? ਜੇ ਤੈਨੂੰ ਨਹੀਂ ਲੋੜ ਮਿੱਤਰਾ ਪੰਜਾਬ ਪੁਲਿਸ ਦੀ ਤੇ ਫਿਰ ਇੱਕ ਕੰਮ ਕਰ, ਸ਼ਰੇਆਮ ਕਹਿ ਦੇ ਪੰਜਾਬ ਪੁਲਿਸ ਵਾਲਿਆਂ ਨੂੰ, ਡੀਸੀ ਸਾਹਿਬ ਨੂੰ ਕਿ ਡੀਸੀ ਸਾਹਿਬ ਤੁਸੀਂ ਸਾਈਡ ਤੇ ਹੋ ਜਾਓ ਭਾਈ, ਇਹ ਸਾਡੇ ਭਰਾਵਾਂ ਭਰਾਵਾਂ ਦਾ ਮਸਲਾ, ਤੁਸੀਂ ਵਿੱਚ ਬਿਲਕੁਲ ਨਹੀਂ ਆਉਣਾ। ਆਖਾ ਇੱਥੇ ਕੋਈ ਪੁਲਿਸ ਵਾਲਾ ਇੱਕ ਨਜ਼ਰ ਵੀ ਆ ਜੇ, ਉਹ ਲਵਾਉਣਾ ਮਿੱਤਰ ਆਪ ਆ ਤੁਹਾਡੇ ਅੰਦਰ ਨਾਲ ਜਾ ਕੇ ਜਦੋਂ ਬੰਦੇ ਉਹਨਾਂ ਦੇ ਸਾਹਮਣੇ ਕੁੱਟ-ਕੁੱਟ ਕੇ ਮੈਂ ਅੱਖੀ ਗਵਾਹ ਦੇਖੇ ਨੇ, ਸਾਹਮਣੇ ਜਾ ਕੇ ਪੁਲਿਸ ਵਾਲੇ ਚੁੱਕ ਕੇ ਖੜੇ ਨੇ, ਠੀਕ ਆ। ਕੀ ਗੱਲ ਉਹਨਾਂ ਨੂੰ ਨਹੀਂ ਪਤਾ ਲੱਗਦਾ?
ਉਧਰ ਮਾੜਾ ਉਹ ਪ- ਕਟਵਾ ਵੀ ਤੁਸੀਂ ਲਿਆ, ਤੁਹਾਡੇ ਕਹਿਣ ਤੇ ਪੁਲਿਸ ਲੱਗਦੀ ਆ, ਤੇ ਬਾਅਦ ਚ ਤੂੰ ਪੁਲਿਸ ਨੂੰ ਬਦਨਾਮ ਵੀ ਤੂੰ ਕਰਨ ਡਿਆ ਦੋਹਰਾ ਮਾਪਦੰਡ ਐਵੇਂ ਜਾਣਬੁੱਝ ਕੇ ਹੀ। ਇਹਨਾਂ ਨੇ ਨਾ ਕਿਤੇ ਨਾ ਕਿਤੇ ਡੇਰਾ ਸਾਧ ਦਾ ਸੱਚਾ ਸੌਦੇ ਨਾਲ ਬਹਿ ਕੇ ਚਾਵਾ ਪਾਣੀਆਂ ਪੀਤੀਆਂ ਵਾ ਵੀਰ ਮੇਰੇ, ਜੂਠਾ ਤੇ ਫਿਰ ਤੈਨੂੰ ਪਤਾ ਕਿਤੇ ਨਾ ਕਿਤੇ ਆ ਜਾਂਦਾ ਸਾਹਮਣੇ।
ਸੋ ਇਹ ਸਨ ਦਵਿੰਦਰ ਸਿੰਘ ਜੀ, ਔਰ ਲਗਾਤਾਰ ਹੀ ਅੱਜ ਜਿਹੜਾ ਸਿੱਖ ਜਥੇਬੰਦੀਆਂ ਵੱਲੋਂ ਜੋ ਹੈ ਅੱਜ ਮੋਰਚਾ ਜਿਹੜਾ ਆ ਉਹ ਇੱਥੇ ਲਗਾਇਆ ਗਿਆ ਹੈ, ਔਰ ਕਿਹਾ ਹੀ ਜਾ ਰਿਹਾ ਕਿ ਲਗਾਤਾਰ ਜਿੰਨੀ ਦੇਰ ਤੱਕ ਤਿੰਨ ਸੌ ਅਠਾਈ ਸਰੂਪਾਂ ਦੇ ਮ, ਜਿਹੜੇ ਖੁਰਦਬੁਰਦ ਦਾ ਮਾਮਲਾ ਜਿਹੜਾ ਆ ਉਹ ਉਹਦਾ ਹਿਸਾਬ ਨਹੀਂ ਮਿਲ ਜਾਂਦਾ, ਤਦ ਤੱਕ ਇਸੇ ਤਰ੍ਹਾਂ ਹੀ ਜਿਹੜੇ ਪ੍ਰਦਰਸ਼ਨ ਜਿਹੜੇ ਨੇ ਉਹ ਜਾਰੀ ਰਹਿਣਗੇ ਅਤੇ ਮੋਰਚੇ ਲੱਗਦੇ ਰਹਿਣਗੇ। ਲੇਕਿਨ ਕਿਤੇ ਨਾ ਕਿਤੇ ਭਰਾਊ ਮਾਰੀ ਜੰਗ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਗਈ ਹੈ, ਔਰ ਵਡਾਲਾ ਦੇ ਉੱਤੇ ਵੀ ਕਾਫੀ ਜਿਹੜੇ ਨੇ ਭਾਈ ਬਲਦੇਵ ਸਿੰਘ ਵਡਾਲਾ ਤੇ ਕਾਫੀ ਜਿਹੜੇ ਨੇ ਉਹਨਾਂ ਨੇ ਸਵਾਲ ਵੀ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਉਹ ਸ਼ੈਲਟਰ ਦੇਣ ਦੀ ਜਿਹੜੀ ਹੈ ਕੋਸ਼ਿਸ਼ ਵੀ ਜਿਹੜੀ ਇੱਕ ਹਿਸਾਬ ਦੀ ਕਰਦੇ ਪਏ ਨੇ। ਲੇਕਿਨ ਕਿਤੇ ਨਾ ਕਿਤੇ ਅੱਜ ਇੱਕ ਵਾਰ ਫਿਰ ਤੋਂ ਭਾਈ ਰਣਜੀਤ ਸਿੰਘ ਹੁਣਾਂ ਵੱਲੋਂ ਉਸ ਚੈਲੰਜ ਨੂੰ ਐਕਸੈਪਟ ਕਰਕੇ ਉਸ ਦੇ ਖਿਲਾਫ ਜਿਹੜਾ ਅੱਜ ਮੋਰਚਾ ਜਿਹੜਾ ਸ਼ੁਰੂ ਕੀਤਾ ਗਿਆ, ਔਰ ਕਿਹਾ ਹੀ ਜਾ ਰਿਹਾ ਕਿ ਜੋ ਜਿਹੜੇ ਲੋਕ ਜਿਹੜੇ ਸੀਗੇ, ਸਿੱਖ ਜਥੇਬੰਦੀਆਂ ਸੀਗੀਆਂ, ਉਹ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਸੀਗੀਆਂ ਉਹ ਮੋਰਚਾ ਲਾ ਕੇ ਬੈਠੀਆਂ ਸੀਗੀਆਂ। ਲੇਕਿਨ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਭਾਈ ਰਣਜੀਤ ਸਿੰਘ ਹੁਣਾਂ ਵੱਲੋਂ ਦਸ ਤਰੀਕ ਨੂੰ ਮੀਟਿੰਗ ਕਰਨ ਤੋਂ ਬਾਅਦ ਹੀ ਇੱਕ ਹੋਰ ਨਵਾਂ ਜਿਹੜਾ ਫੈਸਲਾ ਉਹ ਲਿੱਤਾ ਜਾ ਸਕਦਾ ਹੈ, ਔਰ ਕੀ ਫੈਸਲਾ ਹੋਏਗਾ ਇਹ ਦਸ ਤਰੀਕ ਨੂੰ ਹੀ ਪਤਾ ਚੱਲੇਗਾ। ਲੇਕਿਨ ਇੱਕ ਵਾਰ ਫਿਰ ਤੋਂ ਜਿਹੜਾ ਆ ਸਿੱਖ ਜਥੇਬੰਦੀਆਂ ਵੱਲੋਂ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਆ ਉਹ ਜਿਹੜੇ ਬਾਹਰ ਜਿਹੜਾ ਘੰਟਾ ਘਰ ਚੌਂਕ ਹੈ ਉੱਥੇ ਜਿਹੜਾ ਆ ਮੋਰਚਾ ਸ਼ੁਰੂ ਕੀਤਾ ਗਿਆ ਹੈ। ਕੈਮਰਾਮੈਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬੀ ਲੋਕ ਚੈਨਲ, ਅੰਮ੍ਰਿਤਸਰ।